ਜਾਂਦੇ ਆ, ਪੈਸਾ ਇਕੱਠਾ ਕਰੀ ਜਾਂਦੇ ਆ। ਪੈਸੇ ਵੱਲ ਧਿਆਨ ਨਾ ਦਿਓ। ਜਿਹੜੇ ਵਰਕਰ ਤੁਹਾਡੇ ਭਮੱਕੜ ਤੁਹਾਡੇ ਪਿੱਛੇ ਦਰੀਆਂ ਝਾੜੀਆਂ ਸੀ, ਤੁਹਾਡੇ ਫਲੈਕਸ ਲਾਏ ਸੀ, ਤੁਹਾਡੇ ਪੋਸਟਰ ਲਾਏ ਸੀਗੇ, ਉਹਨਾਂ ਵੱਲ ਧਿਆਨ ਦਿਓ। ਨਹੀਂ ਤੇ ਆਉਣ ਵਾਲੇ 2027 ਦੇ ਵਿੱਚ ਇਹਨਾਂ ਨੇ ਹੀ ਤੁਹਾਨੂੰ ਡਲੇ ਮਾਰ ਮਾਰ ਭਜਾਉਣਾ ਵਾ। ਮੇਰੀ ਤਾਂ ਇਹੀ ਸਰਕਾਰ ਨੂੰ ਬੇਨਤੀ ਹੈ ਜੀ ਵੀ ਕੰਮ ਕਰ ਲਓ ਜੇ ਕਰ ਸਕਦੇ ਤਾਂ, ਨਹੀਂ ਤਾਂ ਵੈਸੇ ਤੁਹਾਡਾ ਵੈਸੇ ਖਤਮ ਤੁਹਾਡੇ ਕਹਾਣੀ ਦਾ।
ਲੋਕਾਂ ਨੇ ਦੱਸਿਆ ਸੀ ਵੀ ਕੋਈ ਵਿਕਾਸ ਨਹੀਂ ਹੋਇਆ, ਕੋਈ ਨਾਲੀਆਂ ਜਿਵੇਂ ਵੀ ਹੈ, ਸੜਕਾਂ ਹੈ, ਕੋਈ ਇੱਟ ਤੱਕ ਨਹੀਂ ਲੱਗੀਗੀ। ਇਹ ਲੋਕਾਂ ਦਾ ਕਹਿਣਾ ਸੀਗਾ, ਇਹ ਸੰਧਵਾਂ ਪਿੰਡ ਦਾ ਲੋਕਾਂ ਦਾ ਕਹਿਣਾ ਸੀਗਾ, ਨਾ ਕਿ ਆਮ ਬੰਦੇ ਦਾ। ਜਿੱਥੇ ਰਹਿ ਰਿਹਾ ਬੰਦਾ ਉੱਥੋਂ ਹੀ ਨਹੀਂ ਵਿਕਾਸ ਹੋ ਰਿਹਾ ਤੇ ਬਾਕੀ ਸ਼ਹਿਰ ਦੇ ਕੀ ਵਿਕਾਸ ਦੀ ਉਮੀਦ ਕਰ ਲੂਗਾ ਇਸ ਚੀਜ਼ ਬਾਰੇ? ਤੇ ਇਸ ਕਰਕੇ ਲੋਕਾਂ ਨੇ ਆਪਦਾ ਪ੍ਰਗਟਾਵਾ ਜਤਾਇਆ, ਸਾਨੂੰ ਜਿਤਾ ਕੇ ਪਾਰਟੀ ਅਕਾਲੀਦਲ ਜਾਂ ਕਾਂਗਰਸ ਨੂੰ ਵੋਟਾਂ ਪਾ ਕੇ ਜਿਹੜੀਆਂ ਉਹਨਾਂ ਨੇ ਬਲਾਕ ਸੰਮਤੀ ਦੇ ਸੀਟਾਂ ਜਿਤਾਈਆਂ, ਇਹ ਉਹ ਜਿਤਾ ਕੇ ਹੀ ਆਪਦਾ ਰੋਸ ਪ੍ਰਗਟਾਇਆ ਹੈ। ਤੇ ਇਹ ਆਉਣ ਵਾਲੇ 2027 ਦੇ ਵਿੱਚ ਵੱਡੀਆਂ ਚੋਣਾਂ 'ਚ ਵੀ ਇਹੀ ਹਾਲ ਹੋਏਗਾ।
ਇਸ ਟਾਈਮ ਬਹੁਤ ਹੰਕਾਰੀ ਸਰਕਾਰ ਹੈ ਇਹ। ਇਹਨਾਂ ਦਾ ਬਹੁਤ ਜ਼ਿਆਦਾ ਗੁੰਡਾਗਰਦੀ ਦਾ ਕੰਮ ਸੀਗਾ। ਇਹਨਾਂ ਦਾ ਕਾਗਜ਼ ਖੋਏ ਇਹਨਾਂ ਨੇ, ਠੀਕ ਹੈ ਜੀ। ਫਿਰ ਇਹਨਾਂ ਨੇ ਧੱਕਾਸ਼ਾਹੀ ਵੀ ਕੀਤੀ ਆ, ਪਰ ਲੋਕ ਜੀ ਅੱਕ ਚੁੱਕੇ ਸੀਗੇ। ਹੁਣ ਉਹ ਅੱਕੇ ਹੋਏ ਲੋਕਾਂ ਨੇ ਸੱਤਾ ਵਾਲੀ ਜਿਹੜੀ ਸਰਕਾਰ ਬੈਠੀ ਸਾਂ ਪਾਰਟੀ ਨੂੰ, ਉਹਨਾਂ ਨੇ ਮੂੰਹ ਤੋੜ ਜਵਾਬ ਦਿੱਤਾ ਹੋਇਆ ਚੀਜ਼ ਦਾ।
ਬਲਾਕ ਸੰਮਤੀ ਦੇ ਇਲੈਕਸ਼ਨਾਂ ਨੂੰ ਲੈ ਕੇ ਜਦੋਂ ਕਾਗਜ਼ ਭਰਨੇ ਸੀ ਤਾਂ ਬਹੁਤ ਸਾਰੇ ਸੱਤਾਧਾਰੀ ਪਾਰਟੀਆਂ ਤੇ ਇਲਜ਼ਾਮ ਲੱਗੇ ਕਿ ਇਹ ਧੱਕਾ ਕਰ ਰਹੇ ਆ ਜਾਂ ਕਾਗਜ਼ ਭਰਨ ਨਹੀਂ ਦਿੰਦੇ, ਪਰ ਹੁਣ ਰਿਜ਼ਲਟ ਵੀ ਆ ਚੁੱਕਿਆ ਤੇ ਜੋ ਰਿਜ਼ਲਟ ਦੇ ਜੇਤੂ ਸੀ, ਜਿਵੇਂ ਕਾਂਗਰਸ ਪਾਰਟੀ ਵੀ ਜਿੰਨੀਆਂ ਸੀਟਾਂ ਜਿੱਤੀਆਂ ਉਹ ਕਲੀਅਰ ਹੋ ਚੁੱਕੀ ਆ। ਅੱਜ ਸਾਡੇ ਨਾਲ ਮੌਜੂਦ ਆ ਕਾਂਗਰਸ ਪਾਰਟੀ ਤੋਂ ਸੁਖਵਿੰਦਰ ਸੁੱਖੀ ਜੀ, ਕਰਦੇ ਆ ਇਸ ਸੰਬੰਧੀ ਪੂਰੀ ਆਪਾਂ ਗੱਲਬਾਤ। ਹਾਂਜੀ ਸੁੱਖੀ ਜੀ, ਬਲਾਕ ਸੰਮਤੀ ਦੇ ਇਲੈਕਸ਼ਨਾਂ ਦਾ ਰਿਜ਼ਲਟ ਆ ਚੁੱਕਿਆ ਤੇ ਪਾਰਟੀ ਨੇ ਜਿੱਤ ਹਾਸਲ ਕੀਤੀ, ਇਸ ਸੰਬੰਧੀ ਤੁਸੀਂ ਕੀ ਕਹਿਣਾ ਚਾਹੋਗੇ ਵੀ ਇਸ ਦੇ ਕੀ ਕਾਰਨ ਆ ਵੀ ਮੰਨ ਲਓ ਸੱਤਾਧਾਰੀ ਪਾਰਟੀ ਦੀਆਂ ਘੱਟ ਸੀਟਾਂ ਆਈਆਂ ਤੇ ਕਾਂਗਰਸ ਨੇ ਮੱਲਾਂ ਮਾਰੀਆਂ?
ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਸਮਰਥਕ ਆ, ਜਿਨ੍ਹਾਂ ਸਾਨੂੰ ਵੋਟਾਂ ਪਾਈਆਂ। ਸਾਡੀਆਂ ਭੈਣ ਸਿੱਖ ਭੈਣ ਜੀ ਖੜੀ ਸੀਗੀ ਜਿਹੜੇ ਸੰਧਵਾਂ ਪਿੰਡ ਤੋਂ, ਉਹਨਾਂ ਜਿਤਾਇਆ। ਫਿਰ ਸਾਡੇ ਬਲਾਕ ਸੰਮਤੀ ਦੇ ਜਿੰਨੇ ਵੀ ਜਿੱਤੇ ਆ, ਇਹ ਸਾਰੇ ਵੋਟਰਾਂ ਦਾ ਦਿਲੋਂ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ। ਔਰ ਬਹੁਤ ਵੱਡੀ ਗੱਲ ਆ ਵੀ ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਬੈਠੀ ਹੋਈ ਆ ਤੇ ਉਹਨਾਂ ਨੂੰ ਤਿੰਨ ਸੀਟਾਂ ਮਿਲੀਆਂ। ਤਾਂ ਜਿਹੜਾ ਦੇਖਿਆ ਜਾਵੇ ਤਾਂ ਬਹੁਤ ਲੋਕਾਂ ਵਿੱਚ ਉਤਸ਼ਾਹ ਸੀਗਾ ਵੀ ਕਿਤੇ ਨਾ ਕਿਤੇ ਅਸੀਂ ਯਾਨੀ ਕਿ ਵੋਟਾਂ ਲੈ ਕੇ ਤੇ ਉਹਨਾਂ ਨੂੰ ਮੂੰਹ ਤੋੜ ਜਵਾਬ ਦੇਣਾ ਦੇਣਾ ਵਾ, ਕਿਉਂਕਿ ਜਿਹੜੀ ਸੱਤਾ ਸਰਕਾਰ ਬੈਠੀ ਇਸ ਟਾਈਮ ਬਹੁਤ ਹੰਕਾਰੀ ਸਰਕਾਰ ਹੈ ਇਹ। ਇਹਨਾਂ ਦਾ ਬਹੁਤ ਜ਼ਿਆਦਾ ਗੁੰਡਾਗਰਦੀ ਦਾ ਕੰਮ ਸੀਗਾ। ਇਹਨਾਂ ਦਾ ਕਾਗਜ਼ ਖੋਏ ਇਹਨਾਂ ਨੇ, ਠੀਕ ਹੈ ਜੀ। ਫਿਰ ਇਹਨਾਂ ਨੇ ਧੱਕਾਸ਼ਾਹੀ ਵੀ ਕੀਤੀ ਆ, ਪਰ ਲੋਕ ਜੀ ਅੱਕ ਚੁੱਕੇ ਸੀਗੇ। ਹੁਣ ਉਹ ਅੱਕੇ ਹੋਏ ਲੋਕਾਂ ਨੇ ਸੱਤਾ ਵਾਲੀ ਜਿਹੜੀ ਸਰਕਾਰ ਬੈਠੀ ਸਾਂ ਪਾਰਟੀ ਨੂੰ, ਉਹਨਾਂ ਨੇ ਮੂੰਹ ਤੋੜ ਜਵਾਬ ਦਿੱਤਾ ਹੋਇਆ ਚੀਜ਼ ਦਾ। ਔਰ ਸਭ ਤੋਂ ਵੱਡੀ ਗੱਲ ਆ ਵੀ ਇਹਨਾਂ ਨੇ 70 ਸਾਲ, ਕਹਿੰਦੇ ਜਦੋਂ ਕਿਤੇ ਕੋਈ ਵੀ ਗੱਲ ਕਰਦੇ ਆ ਵੀ 70 ਸਾਲ, 70 ਸਾਲ, 70 ਸਾਲ। ਦੇਖੋ, ਜਿਹੜੀ ਆਮ ਪਾਰਟੀ ਬਣੀ ਆ, ਆਮ ਪਾਰਟੀ ਦੇ ਜਿਹੜੇ ਕੋਈ ਵੋਟਰ ਸੀਗੇ, ਉਹ ਚੰਨ ਗ੍ਰਹਿ ਤੋਂ ਕੋਈ ਆਏ ਨਹੀਂ ਸੀਗੇ। ਉਹ ਸਿਰਫ ਉਹੀ ਸੀ ਜਿਹੜੇ ਕਾਂਗਰਸ ਰੁੱਸੇ ਸੀਗੇ ਜਾਂ ਆਪਣੇ ਅਕਾਲੀ ਦਲ ਤੋਂ ਰੁੱਸੇ ਹੋਏ ਸੀਗੇ। ਉਹ ਰੁੱਸੇ ਹੋਏ ਨੇ, ਉਹਨਾਂ ਨੇ ਯਾਨੀ ਕਿ ਗੁੱਸੇ ਹੋ ਕੇ ਉਹਨਾਂ ਨੇ ਵੋਟਾਂ ਪਾਤੀਆਂ ਆਪ ਪਾਰਟੀ ਨੂੰ। ਇਹਨਾਂ ਨੂੰ ਇਹ ਹੋ ਗਿਆ ਵੀ ਸ਼ਾਇਦ ਵੀ ਅਸੀਂ ਆਪਣੇ ਕੀ ਬਣ ਗਏ ਆ। ਤਾਂ ਉਹ ਜਿਵੇਂ ਆਪਾਂ ਕਹਿੰਦੇ ਕਮ ਟੂ the back, ਉਹੀ ਲੋਕ ਅੱਜ ਬੈਕ ਹੋ ਗਏ ਆ। ਅਕਾਲੀ ਵਾਲੇ ਅਕਾਲੀ ਪਾਸੇ ਜਾ ਵੜੇ ਆ, ਕਾਂਗਰਸ ਕਾਂਗਰਸ ਪਾਸੇ ਜਾ ਵੜੇ ਆ, ਆਪਦੇ ਘਰਾਂ 'ਚ ਫੇਰ ਆ ਗਏ ਆ। ਤਾਂ ਜਿਹੜਾ ਇਹਨਾਂ ਮੂੰਹ ਤੋੜ ਜਵਾਬ ਮਿਲਿਆ ਵਾ। ਜੇ ਆਪਾਂ ਹੁਣ ਇੱਥੋਂ ਦੇਖੀਏ ਜਿਹੜੀਆਂ ਕਿ ਇਲੈਕਸ਼ਨ ਆ ਜਿਹੜੇ ਕੋਟਕਪੂਰੇ ਦੇ ਵਿੱਚ ਆ, ਕੋਟਕਪੂਰੇ ਵਿੱਚ ਸੋਚਣ ਵਾਲੀ ਗੱਲ ਆ ਵੀ ਸੱਤਾ ਵਿੱਚ ਸਪੀਕਰ ਸਾਹਿਬ ਬੈਠੇ ਆ ਔਰ ਉਹਨਾਂ ਦੇ ਪਿੰਡਾਂ 'ਚ ਬਲਾਕ ਸੰਮਤੀ ਜਿਹੜੀ ਹੈਗੀ ਆ ਉਹ ਅਕਾਲੀ ਦਲ ਲੈ ਗਏ ਆ, ਜਿਹੜੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਦੀ ਸੀਟ ਆ ਉਹ ਕਾਂਗਰਸ ਲੈ ਗਏ, ਝੋਲੀ ਪਾ ਗਏ। ਤਾਂ ਮਤਲਬ ਕਹਿਣ ਦਾ ਇਹ ਆ ਵੀ ਉਹਨਾਂ ਦੇ ਆਪਦੇ ਹਲਕੇ ਵਿੱਚੋਂ ਵੀ ਉਹਨਾਂ ਨੂੰ ਆਪਦੀ ਕੋਈ ਸੀਟ ਨਹੀਂ ਮਿਲੇਗੀ। ਤਾਂ ਲੋਕਾਂ ਦੇ ਜਿਹੜੇ ਗੁੱਸੇ ਗਿਲੇ ਸੀਗੇ ਉਹ ਹੁਣ ਖਤਮ ਹੋ ਗਏ ਆ, ਆਪਦੇ ਘਰ ਵਾਪਸ ਮੁੜ ਆਏ ਆ। ਤਾਂ ਜਿਹੜੇ 2027 ਦੇ ਇਲੈਕਸ਼ਨ ਆਉਣ ਵਾਲੇ ਆ, ਉਹਨਾਂ ਦੇ ਵਿੱਚ ਇਹਨਾਂ ਨੂੰ ਖੁਦ ਪਤਾ ਲੱਗ ਗਿਆ ਨਾ ਵੀ ਜਿਹੜੇ ਕਹਿੰਦੇ ਸੀਗੇ ਵੀ ਸਾਡੀ ਸਰਕਾਰ ਨੇ ਐਂ ਕੀਤਾ, ਇਉਂ ਕੀਤਾ, ਕਿਸੇ ਨੇ ਕੁਛ ਨਹੀਂ ਕੀਤਾ, ਸਿਰਫ ਇਹਨਾਂ ਨਾਲ ਆਪਦੇ ਕੰਮਕਾਰ ਸਵਾਰੇ ਆ, ਆਪਦੇ ਕੰਮਕਾਰ ਕਰਕੇ ਅੱਗੇ ਵਧੇ ਆ, ਲੋਕਾਂ ਦਾ ਕੋਈ ਕੰਮ ਨਹੀਂ ਕੀਤਾ। ਜੇ ਲੋਕਾਂ ਦੇ ਕੰਮ ਕੀਤੇ ਹੁੰਦੇ ਤਾਂ ਲੋਕਾਂ ਨੇ ਇਹਨਾਂ ਨੂੰ ਸਮਰਥਨ ਦੇਣਾ ਸੀਗਾ, ਵੋਟ ਵੱਧ ਤੋਂ ਉਹਨਾਂ ਨੂੰ ਪਾਉਣੀ ਸੀਗੀ, ਇਹਨਾਂ ਨੂੰ ਫੇਰ ਜਿਤਾਉਣਾ।
ਇਹ ਸਾਰੀ ਗੱਲਬਾਤ। ਬਾਂਸਲ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ ਵੀ ਸਪੀਕਰ ਸਾਹਿਬ ਦਾ ਜਿਹੜਾ ਜਿਵੇਂ ਆਪਾਂ ਕਹਿ ਦਿੰਦੇ ਗੜ੍ਹ, ਸਪੀਕਰ ਸਾਹਿਬ ਦੇ ਪਿੰਡ ਚੋਂ ਹੀ ਪਾਰਟੀ ਹਾਰ ਗਈ, ਸਪੀਕਰ ਸਾਹਿਬ ਦੇ ਬੰਦੇ, ਤੇ ਕੀ ਤੁਹਾਡੀ ਰਾਏ ਹੈ ਇਸ ਸੰਬੰਧੀ?
ਜਦੋਂ ਸਪੀਕਰ ਸਾਹਿਬ ਪਿੰਡ 'ਚ ਗਏ ਸੀਗੇ ਤੇ ਲੋਕਾਂ ਨੇ ਦੱਸਿਆ ਸੀ ਵੀ ਕੋਈ ਵਿਕਾਸ ਨਹੀਂ ਹੋਇਆ, ਕੋਈ ਨਾਲੀਆਂ ਜਿਵੇਂ ਵੀ ਹੈ, ਸੜਕਾਂ ਹੈ, ਕੋਈ ਇੱਟ ਤੱਕ ਨਹੀਂ ਲੱਗੀਗੀ। ਇਹ ਲੋਕਾਂ ਦਾ ਕਹਿਣਾ ਸੀਗਾ, ਇਹ ਸੰਧਵਾਂ ਪਿੰਡ ਦਾ ਲੋਕਾਂ ਦਾ ਕਹਿਣਾ ਸੀਗਾ, ਨਾ ਕਿ ਆਮ ਬੰਦੇ ਦਾ। ਜਿੱਥੇ ਰਹਿ ਰਿਹਾ ਬੰਦਾ ਉੱਥੋਂ ਹੀ ਨਹੀਂ ਵਿਕਾਸ ਹੋ ਰਿਹਾ ਤੇ ਬਾਕੀ ਸ਼ਹਿਰ ਦੇ ਕੀ ਵਿਕਾਸ ਦੀ ਉਮੀਦ ਕਰ ਲੂਗਾ ਇਸ ਚੀਜ਼ ਬਾਰੇ? ਤੇ ਇਸ ਕਰਕੇ ਲੋਕਾਂ ਨੇ ਆਪਦਾ ਪ੍ਰਗਟਾਵਾ ਜਤਾਇਆ, ਸਾਨੂੰ ਜਿਤਾ ਕੇ ਪਾਰਟੀ ਅਕਾਲੀ ਦਲ ਜਾਂ ਕਾਂਗਰਸ ਨੂੰ ਵੋਟਾਂ ਪਾ ਕੇ ਜਿਹੜੀਆਂ ਉਹਨਾਂ ਨੇ ਬਲਾਕ ਸੰਮਤੀ ਦੇ ਸੀਟਾਂ ਜਿਤਾਈਆਂ, ਇਹ ਉਹ ਜਿਤਾ ਕੇ ਹੀ ਆਪਦਾ ਰੋਸ ਪ੍ਰਗਟਾਇਆ ਹੈ। ਤੇ ਇਹ ਆਉਣ ਵਾਲੇ 2027 ਦੇ ਵਿੱਚ ਵੱਡੀਆਂ ਚੋਣਾਂ 'ਚ ਵੀ ਇਹੀ ਹਾਲ ਹੋਏਗਾ। ਤੇ ਮੈਂ ਇਹੀ ਕਹਿਣਾ ਚਾਹੁੰਦਾ ਵੀ ਇਹ ਸਾਰੀ ਜਿੱਤ ਹੈਗੀ ਹੈ ਜਿਹੜੀ, ਇਹ ਅਜੇਪਾਲ ਸਿੰਘ ਸੰਧੂ ਦੇ ਨਾਂ ਜਾਂਦੀ ਹੈ।
ਬਹੁਤ ਜ਼ਿਆਦਾ ਹੰਕਾਰ ਸੀ, ਉਹ ਹੰਕਾਰ ਲੋਕਾਂ ਨੇ ਤੋੜ ਦਿੱਤਾ ਗਿਆ।
ਨਹੀਂ, ਕੀ ਤੁਹਾਨੂੰ ਲੱਗਦਾ ਕਿ 2027 ਦੇ ਵਿੱਚ ਜਿਹੜੀਆਂ ਪਬਲਿਕ ਆ ਉਹ ਰਵਾਇਤੀ ਪਾਰਟੀਆਂ ਨੂੰ ਫੇਰ ਅਪਣਾਊਗੀ?
ਬਿਲਕੁਲ ਜੀ, ਉਹ ਜਿਹੜੀ ਵੇਖੋ ਮੈਂ ਪਹਿਲਾਂ ਹੀ ਗੱਲ ਕਰ ਚੁੱਕਿਆ, ਆਪਣੇ ਸ਼ਾਇਦ ਪਹਿਲੇ ਵੀ ਇੱਕ ਇੰਟਰਵਿਊ ਹੋਈ ਸੀਗੀ, ਉਹਦੇ 'ਚ ਮੈਂ ਗੱਲ ਇਹੀ ਕੀਤੀ ਸੀਗੀ ਵੀ ਜਿਹੜੇ ਕਿ ਇਹਨਾਂ ਨੂੰ ਲੱਗਿਆ ਸੀ ਵੀ ਸ਼ਾਇਦ ਅਸੀਂ ਆਪਣਾ ਕੀ ਕਰ ਬੈਠੇ ਆ, ਪਰ ਕਹਿੰਦੇ ਜਿਨ੍ਹਾਂ ਨੂੰ ਨਾ ਗਰਾਊਂਡ ਲੈਵਲ 'ਚ, ਜਿਹੜਾ ਬੰਦਾ ਗਰਾਊਂਡ ਲੈਵਲ ਜਾਊਗਾ ਉਹਨੂੰ ਲੱਗੂ ਪਤਾ ਵੀ ਗਰਾਊਂਡ ਲੈਵਲ 'ਚ ਕੀ ਕੀ ਲੋੜਾਂ ਹੈਗੀਆਂ ਵਾ। ਪਰ ਗਰਾਊਂਡ ਲੈਵਲ ਵਿੱਚ ਇਹਨਾਂ ਨੇ ਕੋਈ ਕੰਮ ਨਹੀਂ ਕੀਤਾ ਗਿਆ। ਜਿਹੜੇ ਮੰਤਰੀ, ਸੰਤਰੀ, ਐਮਐਲਏ, ਇਹਨਾਂ ਜਿਹੜੇ ਐਮਪੀ ਜਿਹੜੇ ਆਪਦੇ ਆ, ਉਹ ਸਿਰਫ ਇੱਕ ਬਿਜ਼ਨਸ ਕਰ ਰਹੇ ਆ, ਪੈਸਾ ਇਕੱਠਾ ਕਰਨ ਲੱਗੇ ਹੋਏ ਆ। ਜਿਹੜੇ ਗਰਾਊਂਡ ਲੈਵਲ ਵਿੱਚ ਪਬਲਿਕ ਇਹਨਾਂ ਦੀ ਵੇਟ ਕਰਦੇ ਪਈ ਸੀ ਵੀ ਸਾਡੇ ਨਿੱਕੇ ਮੋਟੇ ਕੰਮ ਕਰਨਗੇ, ਸਾਨੂੰ ਕੋਈ ਸਾਡੀ ਸੁਣਵਾਈ ਹੋਊਗੀ, ਉਹ ਸੁਣਵਾਈ ਨਹੀਂ ਹੋ ਰਹੀ, ਕੰਮ ਨਹੀਂ ਹੋ ਰਹੇਗੇ। ਉਹਦੇ ਕਰਕੇ ਲੋਕਾਂ ਨੇ ਇਹਨਾਂ ਨੂੰ ਜਵਾਬ ਦਿੱਤਾ ਆ। ਔਰ 2027 ਦੇ ਵਿੱਚ ਇੱਕ ਤੁਸੀਂ ਹੋਰ ਦੇਖੋ ਨੇ ਇੰਟਰਵਿਊ, ਉਹਦੇ ਚ ਕਹਿ ਰਹੇ ਸੀ, ਕਹਿੰਦੇ ਮੁਕਾਬਲਾ ਕੀ ਚੱਲ ਰਿਹਾ? ਉਹ ਕਹਿੰਦੇ ਮੁਕਾਬਲਾ ਚੱਲ ਰਿਹਾ ਅਕਾਲੀ ਕਾਂਗਰਸ ਦਾ। ਗੱਲ ਸੋਚਣ ਵਾਲੀ ਆ ਵੀ ਸਰਕਾਰ ਆਮ ਪਾਰਟੀ ਦੀ ਸੱਤਾ 'ਚ ਬੈਠੀ ਹੋਈ ਆ ਤੇ ਮੁਕਾਬਲਾ ਲੈ ਅਕਾਲੀ ਕਾਂਗਰਸ ਦਾ, ਜਾਣੀ ਕਿ ਝਾੜੂ ਇੱਕ ਸਾਈਡ ਤੇ ਕਰਤਾ ਨਾ ਉਹਨਾਂ ਨੇ, ਲੋਕਾਂ ਨੇ ਝਾੜੂ ਸਾਈਡ ਤੇ ਕਰਤਾ। ਇਹ ਤਾਂ ਜਿਹੜੇ ਜਿਮਨੀ ਚੋਣਾਂ ਜਿੱਤੀਆਂ ਵੀ ਆ, ਉਹ ਜਿਮਨੀ ਚੋਣਾਂ ਜਿੱਤਣ ਦਾ ਕਾਰਨ ਵੀ ਕੀ ਸੀਗਾ ਵੀ ਇੱਕ ਸੀਟ ਲੜਦੇ ਸੀਗੇ, ਸਾਰੇ ਪੰਜਾਬ ਦੇ ਪੁਲਿਸ, ਸਾਰੇ ਪੰਜਾਬ ਦੇ ਜਿੰਨੇ ਬੰਦੇ ਉਹ ਸੀਟ ਦੇ ਬਹਾਂਦੇ ਸੀ, ਉਹ ਜਿਮਨੀ ਚੋਣ ਜਿੱਤ ਜਾਂਦੇ ਸੀ। ਹੁਣ ਸਾਰੇ ਪੰਜਾਬ 'ਚ ਇਲੈਕਸ਼ਨ ਹੋਏ ਆ, ਹੁਣ ਕਿੱਧਰ ਗਏ? ਕਿਉਂਕਿ ਇੱਕ ਸੀਟ ਤੇ ਜਿੱਤਣਾ ਬੜਾ ਸੌਖਾ ਸੀ, ਪਰ ਪੰਜਾਬ ਵਿੱਚ ਲੋਕਾਂ ਨੂੰ ਪਤਾ ਲੱਗ ਗਿਆ, ਲੋਕ ਜਾਗਰੂਕ ਹੋ ਚੁੱਕੇ ਆ, ਜਿਹੜੇ ਕਿ ਆਪਦੇ ਵਾਪਸ ਘਰਾਂ 'ਚ ਮੁੜ ਆਏ ਆ, ਉਹ ਆਦੇ ਅਕਾਲੀ ਅਕਾਲੀਆਂ 'ਚ ਮੁੜ ਆਏ ਆ, ਕਾਂਗਰਸ ਕਾਂਗਰਸ ਮੁੜ ਆਏ, ਆਦੇ ਜਿਤਾਈ ਜਾਂਦੇ ਬੰਦੇ। ਔਰ 2027 ਦੇ ਵਿੱਚ ਇਸ ਤੋਂ ਵੱਡੀ ਜਿੱਤ ਪ੍ਰਾਪਤ ਕਰਾਂਗੇ, ਕਾਂਗਰਸ ਪਾਰਟੀ ਆਊਗੀ ਔਰ ਲੋਕਾਂ ਜਿਹੜੇ ਕੰਮ ਰੁਕੇ ਉਹ ਵੀ ਸੁਣਾ ਕਰਾਵਾਂਗੇ।